ਭਾਰਤੀ ਫੌਜ ਵਿੱਚ ਪਠਾਨਕੋਟ ਵਿੱਚ ਤੈਨਾਤ ਸਤਨਾਮ ਸਿੰਘ ਪੰਜ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਆਪਣੇ ਸੀਓ ਕਰਨਲ ਸੰਦੀਪ ਕੁਮਾਰ ਨੂੰ ਪੂਰੇ ਪਰਿਵਾਰ ਸਮੇਤ ਦਿੱਲੀ ਤੋਂ ਪਠਾਨਕੋਟ ਲੈ ਕੇ ਵਾਪਸ ਆ ਰਿਹਾ ਸੀ, ਪਰ ਮੁਕੇਰੀਆਂ ਨੇੜੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ, ਜਿਸ ਵਿੱਚ ਡਰਾਈਵਰ ਸਤਨਾਮ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਸੀਓ ਦਾ ਪੂਰਾ ਪਰਿਵਾਰ ਵਾਲ-ਵਾਲ ਬਚ ਗਿਆ ਸੀ।
ਸ਼ਹੀਦ।
ਸਤਨਾਮ ਦੀ ਮੌਤ ਤੋਂ ਬਾਅਦ ਸੀਓ ਸਾਹਿਬ ਨੇ ਆਪਣੀ ਰਿਪੋਰਟ ਵਿੱਚ ਸਤਨਾਮ ਨੂੰ ਔਨ ਡਿਊਟੀ ਨਹੀਂ ਬਲਕਿ ਛੁੱਟੀ ਤੇ ਦਰਸਾ ਦਿੱਤਾ, ਜਿਸ ਦੇ ਚਲਦਿਆਂ ਸਤਨਾਮ ਦੇ ਪਰਿਵਾਰ ਨੂੰ ਅੱਜ ਤੱਕ ਉਹ ਸਹੂਲਤਾਂ ਨਹੀਂ ਮਿਲੀਆਂ ਜੋ ਡਿਊਟੀ ਦੌਰਾਨ ਮੌਤ ਹੋ ਜਾਣ ਤੇ ਫੌਜੀ ਦੇ ਪਰਿਵਾਰ ਨੂੰ ਮਿਲਣੀਆਂ ਚਾਹੀਦੀਆਂ ਨੇ, ਜਿਸ ਕਾਰਨ ਸਤਨਾਮ ਸਿੰਘ ਦਾ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਪਰਿਵਾਰ ਵਿੱਚ ਇੱਕ ਪਤਨੀ ਤੇ ਤਿੰਨ ਧੀਆਂ ਨੇ। ਸਤਨਾਮ ਦੀ ਪਤਨੀ ਨੇ ਆਪਣੇ ਪਤੀ ਦੀ ਮੌਤ ਦੀ ਸਹੀ ਰਿਪੋਰਟ ਪੇਸ਼ ਕਰਕੇ ਆਪਣੀਆਂ ਬੱਚੀਆਂ ਲਈ ਹੱਕੀ ਸਹੂਲਤਾਂ ਦੀ ਮੰਗ ਕੀਤੀ ਹੈ।
ਵਾਪਸ ਸੀਓ ਸਾਹਿਬ ਨੂੰ ਲੈ ਕੇ ਵਾਪਸ ਆ ਰਹੇ ਸੀ। ਅਪ ਡਾਊਨ ਕਰਦੇ ਰਹੇ, ਦੋ ਤੋਂ ਲੈ ਕੇ ਪੰਜ ਤੱਕ ਅਪ ਡਾਊਨ ਕਰਦੇ ਰਹੇ। ਮੇਰੇ ਪਠਾਨਕੋਟ ਡਿਊਟੀ ਸੀ, ਮੁਕੇਰੀਆਂ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਪੰਘਾਲਾ ਪਿੰਡ ਦੇ ਵਿੱਚ ਜੀ। ਤੇ ਇੱਕ ਤਾਂ ਛੁੱਟੀ ਦੇ ਹੋਣ ਨਾਲ ਦਸ ਲੱਖ ਰੁਪਏ ਦਾ ਮੈਨੂੰ ਘਾਟਾ ਪੈ ਰਿਹਾ ਜੀ। ਬਾਕੀ ਮੈਨੂੰ ਕੋਈ ਜੌਬ ਨਹੀਂ ਦਿੱਤੀ। ਮੇਰੇ ਬੱਚਿਆਂ ਦੀ ਫੀਸ ਮਾਫ ਹੋਣੀ ਚਾਹੀਦੀ ਹੈ। ਕੁਆਟਰ ਮਿਲਿਆ ਸਿਰਫ ਮੈਨੂੰ ਦੋ ਸਾਲ ਵਾਸਤੇ ਮਿਲਿਆ ਕਿ ਜੋ ਕਿ ਸਤੰਬਰ ਵਿੱਚ ਮੈਂ ਖਾਲੀ ਕਰਨਾ ਹੈ। ਮੈਨੂੰ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਔਰ ਮੇਰੇ ਹਸਬੈਂਡ ਨੂੰ ਔਨ ਡਿਊਟੀ ਦਿਖਾਉਣਾ ਚਾਹੀਦਾ।
ਇਸ ਦੌਰਾਨ ਇੱਕ ਦਿਨ ਰਜਿੰਦਰ ਕੌਰ ਨੂੰ ਸਮਾਜ ਸੇਵਿਕਾ ਵੀਰਪਾਲ ਕੌਰ ਬਠਿੰਡਾ ਦੇ ਇੱਕ ਬਾਜ਼ਾਰ ਵਿੱਚ ਮਿਲੀ, ਜਿਸ ਨੂੰ ਰਜਿੰਦਰ ਕੌਰ ਨੇ ਆਪਣੀ ਪੂਰੀ ਕਹਾਣੀ ਦੱਸੀ। ਵੀਰਪਾਲ ਕੌਰ ਨੇ ਪੂਰੀ ਕਹਾਣੀ ਫੇਸਬੁੱਕ ਤੇ ਲਿਖੀ, ਜਿਸ ਨੂੰ ਕਾਫੀ ਲੋਕਾਂ ਨੇ ਪੜ੍ਹਿਆ ਤੇ ਆਪਣਾ ਪ੍ਰਤੀਕਰਮ ਦਿੱਤਾ। ਉਸ ਤੋਂ ਬਾਅਦ ਸਮਾਜ ਸੇਵਿਕਾ ਨੇ ਪੀੜਤ ਰਜਿੰਦਰ ਕੌਰ ਦੇ ਹੱਕ ਲਈ ਲੜਨ ਦਾ ਫੈਸਲਾ ਕਰ ਲਿਆ ਅਤੇ ਇਨਸਾਫ ਲਈ ਦੇਸ਼ ਦੇ ਰੱਖਿਆ ਮੰਤਰੀ ਤੇ ਫੌਜ ਦੇ ਅਫਸਰ ਨੂੰ ਚਿੱਠੀਆਂ ਲਿਖੀਆਂ।
ਮੈਂ ਆਰਮੀ ਚੀਫ ਨੂੰ ਲੈਟਰ ਲਿਖੀ, ਰੱਖਿਆ ਮੰਤਰੀ ਨੂੰ ਲਿਖੀ, ਤਿੰਨ ਤਿੰਨ ਹੋਰ ਮਤਲਬ ਜਿਹੜੀਆਂ ਕਾਪੀਜ਼ ਕੀਤੀਆਂ ਅਫਸਰਾਂ ਨੂੰ। ਤਾਂ ਮੈਨੂੰ ਹੁਣ ਉਮੀਦ ਹੈ ਕਿ ਜਿਹੜਾ ਇਹਨਾਂ ਨਾਲ ਧੱਕਾ ਹੋਇਆ, ਉਹ ਸਰਕਾਰ ਹੈ ਜ਼ਰੂਰ ਇਸ ਵੱਲ ਧਿਆਨ ਦੇਊਗੀ ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਊਗਾ। ਅਗਲਾ ਸਟੈਪ ਅਸੀਂ ਮਨਪ੍ਰੀਤ ਜੀ ਕੋਲ ਵੀ ਅਪਰੋਚ ਕਰਾਂਗੇ ਕਿ ਕੈਪਟਨ ਸਾਹਿਬ ਨੂੰ ਵੀ ਜਾ ਕੇ ਸਾਰਾ ਇਹ ਦੱਸਣ।
ਸਰਹੱਦਾਂ ਉੱਤੇ ਤੈਨਾਤ ਫੌਜੀ ਜਵਾਨ ਆਪਣਾ ਘਰ-ਬਾਰ ਤਿਆਗ ਕੇ ਹਰ ਪਲ ਲੋਕਾਂ ਦੀ ਸੇਵਾ ਲਈ ਤਤਪਰ ਰਹਿੰਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਹੱਕਾਂ ਲਈ ਲੜਨਾ ਹਰ ਦੇਸ਼ ਵਾਸੀ ਦਾ ਫਰਜ਼ ਹੈ ਅਤੇ ਇਹ ਫਰਜ਼ ਰਜਿੰਦਰ ਕੌਰ ਤੇ ਉਸ ਦੀਆਂ ਧੀਆਂ ਪ੍ਰਤੀ ਵੀ ਦੇਸ਼ ਵਾਸੀਆਂ ਨੂੰ ਨਿਭਾਉਣਾ ਚਾਹੀਦਾ ਹੈ।